ਉਹਨਾਂ ਦੇ ਬੇੜੇ ਪਾਰ। ਅੱਜ ਤੋਂ ਇਹਨਾਂ ਨੇ ਹਿਰਦੇ ਦੇ ਅੰਦਰ ਪ੍ਰੇਮ ਕੀਤਾ ਹੈ, ਇਹਨਾਂ ਨੇ ਹਿਰਦੇ ਦੇ ਅੰਦਰ ਪ੍ਰੇਮ ਕੀਤਾ ਹੈ, ਸਤਿਗੁਰਾਂ ਨੂੰ ਸਾਸ ਗਰਾਸ ਜਪਿਆ ਹੈ, ਉਹਨਾਂ ਨੇ ਪਰਮਾਤਮਾ ਜਪਿਆ ਹੈ, ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ, ਨੂੰ ਪਾ ਲਿਆ। ਸੋ ਸਾਧ ਸੰਗਤ, ਇੱਕ ਧਾਰਨਾ ਤੋਂ ਬਾਅਦ ਸਮਾਪਤੀ ਹੈ। ਉਪਰੰਤ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋ ਵਾਲੇ ਮਹਾਂਪੁਰਖ ਆਪ ਸੰਗਤਾਂ ਨੂੰ ਅਨਮੋਲਕ ਬਚਨਾਂ ਰਾਹੀਂ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲੇ ਮਹਾਂਪੁਰਖ, ਜਿਨ੍ਹਾਂ ਦੀ ਬਰਸੀ ਦੇ ਸੰਬੰਧ ਵਿੱਚ ਗੁਰੂ ਘਰ ਦੇ ਪ੍ਰੇਮੀ ਪ੍ਰੀਤਵਾਨ ਸਰਦਾਰ ਪਾਲ ਸਿੰਘ ਜੀ ਬੜੇ ਸਤਿਕਾਰ ਵਾਲੇ ਪਰਿਵਾਰ ਵਾਲੇ ਨੇ, ਬੜਾ ਸਤਿਕਾਰ ਕੀਤਾ ਪਰਿਵਾਰ ਵਾਲਿਆਂ ਨੇ, ਸਾਰਿਆਂ ਨੇ ਮਿਲ ਕਰਕੇ, ਇਸ ਮਹੱਲਾ ਨਿਵਾਸੀਆਂ ਨੇ ਮਿਲ ਕਰਕੇ ਮਹਾਂਪੁਰਖਾਂ ਦੀ 11ਵੀਂ ਬਰਸੀ ਦੇ ਸੰਬੰਧ ਵਿੱਚ ਇਹ ਸਮਾਗਮ ਰਖਾਏ। ਪਰਿਵਾਰ ਵਾਲਿਆਂ ਦਾ ਵੀ ਧੰਨਵਾਦ, ਚਵਰ ਤਖਤ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦਾ ਵੀ ਧੰਨਵਾਦ, ਤੇ ਸੰਤ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਧਰਮਪਾਲ ਸਿੰਘ ਜੀ, ਉਹਨਾਂ ਮਹਾਂਪੁਰਖਾਂ ਦਾ ਵੀ ਕੋਟਾਨ ਕੋਟਾਨ ਧੰਨਵਾਦ। ਹਾਜ਼ਰੀ ਭਰਨ ਦਾ ਮੌਕਾ ਬਖਸ਼ਿਆ। ਇੱਕ ਧਾਰਨਾ ਪੜ੍ਹਨੀ ਹੈ, ਗੱਜ ਵੱਜ ਕੇ ਪੜ੍ਹਿਓ ਸਾਧ ਸੰਗਤ, ਕਿ ਜਦੋਂ ਔਖਾ ਕੌਣ ਹੋਇਆ ਉਹਨਾਂ ਨੂੰ, ਮਾਰੇਗਾ ਕੌਣ ਉਹਨਾਂ ਨੂੰ, ਮਾਰੇਗਾ ਕੌਣ ਉਹਨਾਂ ਨੂੰ, ਮਾਰੇਗਾ ਕੌਣ ਉਹਨਾਂ ਨੂੰ,
ਮਾਰੇਗਾ ਕੌਣ ਉਹਨਾਂ ਨੂੰ, ਮਾਰੇਗਾ ਕੌਣ ਉਹਨਾਂ ਨੂੰ, ਮਾਰੇਗਾ।
ਸਾਧ ਸੰਗਤ, ਇੱਥੇ ਸਮਾਪਤੀ ਹੈ। ਇੰਨੀ ਕੁ ਹਾਜ਼ਰੀ ਦਾਸ ਦੀ ਪ੍ਰਵਾਨ ਕਰਨੀ। ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕਰਕੇ ਬਾਣੀ ਪੜ੍ਹਦੇ ਆਂ, ਸੁਣਦੇ ਆਂ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਹਨ। ਚਵਰ ਸੋ ਬਖਸ਼ ਲੈਣਾ, ਸੋ ਕਰੋ ਬੇਨਤੀਆਂ ਪ੍ਰਵਾਨ ਦਾਸ ਦੀ ਕਰੋ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਉ ਬਲਿਹਾਰੀ ਤਿਨ ਕਾ, ਜਿਨ ਧਿਆਇਆ ਹਰ ਨਿਰੰਕਾਰ। ਓਨਾ ਕੇ ਮੁਖ ਸਦ ਉਜਲੇ, ਓਨਾ ਨੋ ਸਭ ਜਗਤ ਕਰੈ ਨਮਸਕਾਰ। ਜੀਉ ਪਿੰਡ ਸਭ ਤਿਸ ਕਾ, ਸਭ ਸੈ ਦੇ ਆਧਾਰ। ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾ।
ਵਾਹਿਗੁਰੂ।
ਸਦਾ ਸਦਾ ਦਾਤਾ। ਆਨੰਦ ਗੁਣ ਗਰੀਬ ਨਵਾਜ, ਗਰੀਬ ਨਵਾਜ, ਗਰੀਬ ਨਵਾਜ। ਜਨਮ ਮਰਨ ਦੋਹੋਂ ਮੈਂ ਨਾਹੀ। ਜਨਮ ਮਰਨ ਦੋਹੋਂ ਮੈਂ ਨਾਹੀ। ਦੋਹੋਂ ਮੈਂ ਨਾਹੀ, ਦੋਹੋਂ ਮੈਂ ਨਾਹੀ। ਜਨਮ ਮਰਨ ਦੋਹੋਂ ਮੈਂ ਨਾਹੀ। ਭਾਗ ਤੁਮਾਰੇ, ਜਿਨ ਕਰ ਤਨ ਹਰ ਨਾਮਾ, ਜਿਨ ਕਰ ਤਨ ਹਰ ਨਾਮਾ। ਨਾਹੀ, ਦੋਹੁ ਮੈਂ ਨਾਹੀ, ਜਨਮ ਮਰਨ ਮੈਂ ਨਾਹੀ। ਪਰਵਾਣ ਗਣੀ ਸੇ ਆਏ ਪਰਵਾਣ ਗਣੀ ਸੇ ਆਏ, ਸਫਲ ਤਿਨਾ ਆਏ, ਕੇ ਆਏ, ਕੇਸਾਂ ਕਾ ਕਰ ਚਵਰਨ ਲਾਵਾਂ, ਚਰਨ ਧੂੜ ਮੁਖ ਲਾਏ। ਕੇਸਾਂ ਕਾ ਕਰ ਧੂੜ ਮੁਖ ਲਾਏ, ਚਰਨ ਧੂੜ ਮੁਖ ਲਾਏ, ਜਨਮ ਮਰਨ ਦੋਹੁ ਮੈਂ ਨਾਹੀ, ਦੋਹੁ ਮੈਂ ਨਾਹੀ, ਦੋਹੁ ਮੈਂ ਨਾਹੀ, ਦੋਹੁ ਮੈਂ ਨਾਹੀ, ਜਨਮ ਮਰਨ ਦੋਹੁ ਮੈਂ ਨਾਹੀ। ਜੀ ਦਾਹੀ ਸੱਚੇ ਸੇ ਤੇਰਾ ਤੇ, ਸੱਚੇ ਸੇ ਤੇਰਾ ਤੇ, ਸੱਚੀ ਪਾਤਸ਼ਾਹੀ ਸੱਚੇ ਸੇ ਤੇਰਾ ਤੇ, ਫੇਰੇ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ। ਤੇਰੇ ਜਨ ਦੇਖਣ ਪਾਵਾਂ, ਤੇਰੇ ਜਨ ਦੇਖਣ ਪਾਵਾਂ, ਤੇਰੇ ਜਨ ਦੇ।
ਦੇਖਣ ਪਾ, ਜਨ ਦੇਖਣ ਪਾਵਾਂ ਹੈ, ਦੋਹੋਂ ਮੈਂ ਨਾਹੀ, ਜਨਮ ਮਰਨ ਦੋਹੋਂ ਮੈਂ ਨਾਹੀ। ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਆਏ, ਪਰ ਉਪਕਾਰੀ ਆਏ। ਜਨਮ ਮਰਨ ਦੋਹੋਂ ਮੈਂ ਨਾਹੀ, ਜਨਮ ਮਰਨ ਦੋਹੋਂ ਮੈਂ ਨਾਹੀ, ਦੋਹੋਂ ਮੈਂ ਨਾਹੀ, ਦੋਹੋਂ ਮੈਂ ਨਾਹੀ, ਦੋਹੋਂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਰ ਗਏ ਇਹਨਾਂ ਦੇ ਆਏ, ਇਹਨਾਂ ਦੇ ਅੱਜ। ਸੰਗੋਵਾਲ ਦੀਆਂ ਸਮੂਹ ਸਿੱਖ ਸੰਗਤਾਂ ਗੁਰੂ ਪਿਆਰ ਵਿੱਚ ਭਿੱਜੇ ਭਾਈ ਪਾਲ ਸਿੰਘ ਤਥਾ ਸਾਰੇ ਪਰਿਵਾਰ ਨੇ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਹੌੜਾ ਸਾਹਿਬ ਵਾਲਿਆਂ ਦੀ 11ਵੀਂ ਬਰਸੀ ਦੇ ਸੰਬੰਧ ਵਿੱਚ ਰਾਤਰੀ ਦੇ ਦੀਵਾਨ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਆਰੰਭ ਹੋਏ ਹਨ। ਦਾਸ ਤੋਂ ਪਹਿਲਾਂ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਕੁਲਦੀਪ ਸਿੰਘ ਜੀ ਫਾਗਲੇ ਵਾਲੇ, ਗੁਰਦੁਆਰਾ ਆਨੰਦਸਰ ਸਾਹਿਬ ਲੋਹਾਰੇ ਵਾਲੇ, ਤਿਨਾਂ ਦੇ ਦੋਹਤਰਾ ਸਾਹਿਬ ਬਾਬਾ ਜਸਵਿੰਦਰ ਸਿੰਘ ਜੀ ਨੇ ਰਸ ਭਿੰਨੇ ਕੀਰਤਨ ਰਾਹੀਂ ਆਪ ਸੰਗਤਾਂ ਨੂੰ ਗੁਰਚਰਨਾਂ ਦੇ ਨਾਲ ਜੋੜਿਆ। ਰਹਿੰਦਾ ਸਮਾਂ ਵੀ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਜਿਸ ਤਰ੍ਹਾਂ ਸਤਿਗੁਰੂ ਜੀ ਬੁਲਾਉਣਗੇ, ਉਸ ਤਰ੍ਹਾਂ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾਵਾਂਗੇ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ 10 ਗੁਰੂ ਸਾਹਿਬਾਨ ਨਾਮ ਬਾਣੀ ਸੇਵਾ ਸਿਮਰਨ ਸਤ ਸੰਗਤ ਧਰਮ ਦੀ ਕਿਰਤ ਬਿਰਤ 15 ਭਗਤ ਸਾਹਿਬਾਨ ਜੀ, ਜਿਨ੍ਹਾਂ ਨੇ ਖੁਦ ਪਰਮੇਸ਼ਰ ਦਾ ਨਾਮ ਜਪਿਆ ਤੇ ਸੰਸਾਰ ਵਿੱਚ ਰਹਿੰਦਿਆਂ ਸਾਡੇ ਭਲੇ ਵਾਸਤੇ ਰੱਬੀ ਗੁਰਬਾਣੀ ਦੀ ਕਿਰਪਾ ਕੀਤੀ ਹੈ ਕਿ ਬਾਣੀ ਪੜ੍ਹਨੀ ਹੈ, ਸੁਣਨੀ ਹੈ ਤੇ ਕਮਾਉਣੀ ਹੈ। ਸਮੇਂ-ਸਮੇਂ ਦੇ ਨਾਲ ਇਸ ਕਲਯੁਗ ਦੇ ਅੰਦਰ ਸਤਪੁਰਸ਼, ਮਹਾਪੁਰਸ਼ ਗੁਰੂ ਪਰਮੇਸ਼ਰ ਬਾਕੀ ਦਾ ਜਨਮ ਸਫਲ ਹੋ ਸਕਦਾ ਹੈ। ਅੱਜ ਦਾ ਜੋ ਦਿਨ ਹੈ, ਕਿਸੇ ਦੀ ਮਾਤਾ ਦੁਨੀਆ ਤੋਂ ਤੁਰ ਗਈ ਗਏ ਹਨ, ਉਹਨਾਂ ਦੀਆਂ
ਵਾਹਿਗੁਰੂ।
ਸ਼੍ਰੀਮਾਨ ਸੰਤ ਜਿਸ ਪਿਆਰੇ ਸਿਉ ਨੇਹੁ ਸੰਗਤ, ਅੱਜ ਦੇ ਦਿਨ ਸ਼੍ਰੀਮਾਨ ਸੰਤ ਬਲਵੰਤ ਸਿੰਘ ਮਹਾਰਾਜ ਜੀ ਸਿੱਧਸਰ ਸਿਹੌੜਾ ਉਹਨਾਂ ਇਹ ਯਾਦਾਂ ਦੁਨੀਆ ਪਰਉਪਕਾਰਾਂ ਦੀ ਜ਼ਿੰਦਗੀ ਹੁੰਦੀ ਹੈ, ਉਹਨਾਂ ਦਾ ਵੀ ਤਿਨਾਂ ਦੇ ਸੁਖ ਸਤਪੁਰਸ਼ ਕਮਾਏ ਦੇ ਇੱਕ ਦਾ ਹੋਏ ਤੇ ਬੈਰਾਗ ਲੱਗਿਆ। ਇਹ ਤਰ੍ਹਾਂ ਧੰਨ ਧੰਨ ਬਾਬਾ ਤੋਂ ਕੋਈ ਉੱਚੀ ਤੇ ਸੁੱਚੀ ਅਵਸਥਾ ਹੈ। ਚੱਲਦੇ ਰੱਬ ਦੇ ਫਕੀਰ ਜੈ ਜੈਕਾਰ ਕਰਦੇ ਨੇ। ਮਾਤਾ ਪਿਤਾ ਨੂੰ ਧੰਨ। ਫਿਰ ਗੁਰੂ ਗ੍ਰੰਥ ਸਾਹਿਬ ਜੀ ਵੀ ਗਵਾਹੀ ਭਰਦੇ ਨੇ। ਸਰੀਰਕ ਅਵਸਥਾ ਦੀ ਉਮਰ ਵੱਧਦੀ ਜਾਂਦੀ ਹੈ। ਸੁਰਤ ਆਸਾ ਜੀ ਦੀ ਵਾਰ ਦੇ ਕੀਰਤਨ ਕਰਨੇ। ਸੋ ਸਮਾਂ ਬੀਤਦਾ ਗਿਆ। ਕੀ ਗੱਲ ਹੈ? ਆਖੋ ਸਤਨਾਮ। ਕਮਾਉਣ ਚੱਲਿਆ, ਜੋਗ ਕਮਾਉਣ ਚੱਲਿਆ, ਲਿਆ। ਮਨ ਹੋ ਗਿਆ ਬੈਰਾਗੀ, ਮਨ ਹੋ ਗਿਆ ਬੈਸ ਕੀਤੀ ਜਿਸ ਮੰਜ਼ਲ ਦੇ ਪਾਂਧੀ ਸਨ, ਆਖੋ ਸਤਨਾਮ। ਅੱਗੇ ਫਿਰ ਜਿਵੇਂ ਜਿਵੇਂ ਅਨਪੀ ਤਿਉਂ ਤਿਉਂ ਉਸ ਸਥਾਨਾਂ ਤੇ ਸਰ ਵਾਲਿਆਂ ਦੀ ਉਹਨਾਂ ਦੀ ਵੀ ਸ਼ਰਨ ਵਿੱਚ ਰਹੇ, ਅੱਜ ਉਹ ਮਿਲ ਜਾਂਦਾ ਹੁੰਦਾ। ਸਿੰਘ ਜੀ ਦੇ ਅੱਗੇ ਹੋਏ, ਕਹਿੰਦੇ ਮਹਾਰਾਜ ਮੈਨੂੰ ਰੱਬ ਨੂੰ ਮਿਲਾ ਦਿਓ। ਤੁਸੀਂ ਕਹਿੰਦੇ ਹੋ ਗੁਰੂ ਨਾਨਕ ਦਾ ਦਰਬਾਰ, ਇੱਥੋਂ ਜੋ ਕੁਛ ਮੰਗੇ ਉਹ ਮਿਲਦਾ, ਮੈਂ ਰੱਬ ਨੂੰ ਮਿਲਣਾ ਚਾਹੁੰਦਾ। ਬਾਬਾ ਈਸ਼ਰ ਸਿੰਘ ਨਾਨਕਸਰ ਕਲੇਰਾਂ ਵਾਲਿਆਂ ਨੇ ਗਲਵੱਕੜੀ ਵਿੱਚ ਲੈ ਕੇ ਥਾਪੜੇ ਦਿੱਤੇ। ਕਹਿੰਦੇ ਪਰਸ ਪਿਆਰ ਇਕੱਠਿਆਂ ਨੇ ਸਮਾਧੀਆਂ ਲਾਉਣੀਆਂ। ਗੱਜ ਕੇ ਆਖੋ ਸਤਨਾਮ। ਇਕੱਠਿਆਂ ਨੇ। ਇਧਰ ਹੁਣ ਭੈਣ ਜਿਹੜੀ ਰੋਂ ਬਖਸ਼ੀ ਹੋਈ ਜੋਤ ਆਏ ਹੋ, ਤਦ ਕਰਕੇ ਮੇਰੇ ਰੋਮ ਰੋਮ ਰਹਿੰਦੀ। ਕਹੇ ਕਹਾਏ ਤੇ ਕੋਈ 2-4 ਦਿਨ ਜਾਊ ਆਊ ਸੇਵਾ ਕਰੂ, ਜਦ ਮਾੜੀ ਜੀ ਕਿਸੇ ਨੇ ਐ ਟਣਕਾਤਾ, ਟਿੱਚਰ ਚ ਹੀ ਕੁਛ ਕਹਿਤਾ, ਜਦ ਹੀ ਛੱਡ ਜੂ। ਪੱਕੇ ਨਹੀਂ ਛੱਡਦੇ ਹੁੰਦੇ, ਉਹ ਤਾਂ ਦੁੱਖ ਮੁਸੀਬਤਾਂ ਤਾਨੇ ਮਿਹਣੇ ਸਹਿ ਕੇ ਵੀ ਨਿਭਾਉਂਦੇ ਨੇ। ਗੱਜ ਕੇ ਆਖੋ ਸਤਨਾਮ।
ਇਧਰ ਹੁਣ ਭੈਣ ਦਾ ਮਨ ਵੀ ਬੈਰਾਗ ਵਿੱਚ ਰਹਿਣ ਲੱਗ ਗਿਆ। ਜਿਵੇਂ ਸਿੱਖੀ ਦੇ ਪ੍ਰਚਾਰ ਲਈ ਆਪਣੀ ਭੈਣ ਵੱਡੀ ਬੇਬੇ ਨਾਨਕੀ ਦੇ ਘਰ ਤੋਂ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਕੀਤਾ ਸਿੱਖੀ ਦਾ ਪ੍ਰਚਾਰ, ਤੋਂ ਮੈਨੂੰ ਦੀਦਾਰ ਦੇ ਜਾਇਆ ਕਰੋ। ਆਖੋ ਸਤਨਾਮ। ਦੀਦਾਰ ਦੇ ਜਾਇਆ ਕਰੋ। ਸਤਿਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਭੈਣ ਜੀ ਭਾਵਾਂ ਸੈਂਕੜੇ ਮੀਲਾਂ ਤੇ ਹਜ਼ਾਰਾਂ ਮੀਲਾਂ ਤੇ ਕਿਉਂ ਨਾ ਹੋਈਏ, ਜਦ ਵੀ ਤੂੰ ਇਹ ਇੱਛਾ ਧਾਰੇਂਗੀ, ਇਹ ਬੇਨਤੀ ਅੰਦਰੋਂ ਦਿਲ ਦੀ ਚਿੱਠੀ ਭੇਜੇਂਗੀ ਅੰਦਰ। ਅੱਜ ਆਪਾਂ ਵੀ ਜੁੜੇ ਹਾਂ ਸੰਤ ਮਹਾਰਾਜ ਜੀ ਦੀ ਬਰਸੀ ਦੇ ਸਬੰਧ ਵਿੱਚ। ਅੱਜ ਦਿਨ ਉਹਨਾਂ ਨੇ ਚੋਲਾ ਛੱਡਿਆ ਸਰੀਰਕ। ਮਨਜ਼ੂਰ ਕਰੀ।